ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਸਟਾਰਟ ਸਵੇਰੇ, ਕਿਉਂਕਿ ਅੱਜ ਹਜੇ ਆਪਾਂ ਨਾ ਤੋਂ ਨਹਾਏ ਨਹੀਂ, ਆਪਾਂ ਕੋਈ ਰੈਡੀ ਨਹੀਂ ਹੋਏ, ਕਿਉਂਕਿ ਆਪਾਂ ਨੇ ਕਰਨੇ ਨੇ ਘਰ ਦੇ ਕੰਮ। ਕੰਮ ਕੀ ਨੇ? ਆਪਾਂ ਨੇ ਆਪਣੇ ਖਾਣੇ ਸਹਿਜ ਪਾਠ ਕੱਲ੍ਹ ਨੂੰ ਆਰੰਭਤਾ, ਤੇ ਅੱਜ ਕਰਨੇ ਨੇ ਘਰ ਦੀਆਂ ਸਫਾਈਆਂ। ਤਕਰੀਬਨ ਸਾਰਾ ਸਮਾਨ ਘਰ ਵਿੱਚ ਖੰਡਿਆ ਪਿਆ, ਇਸ ਕਰਕੇ ਆਪਾਂ ਨੂੰ ਅੱਜ ਹਜੇ ਸਵੇਰੇ ਨਹਾਉਣ ਦੀ ਪਰਮਿਸ਼ਨ ਨਹੀਂ ਹੋਈ। ਕਹਿੰਦੇ ਕਿਸੇ ਪਾਸੇ ਨਹੀਂ ਜਾਣਾ, ਤੁਸੀਂ ਘਰ ਵਿੱਚ ਕੰਮ ਕਰਨੇ ਨੇ, ਤੇ ਘਰ ਵਿੱਚ ਸਾਰੇ ਕੰਮ ਲੱਗੇ ਪਏ ਨੇ ਕਰਨ, ਤੇ ਬਾਕੀ ਘਰ ਵਿੱਚ ਸਾਰੇ ਖੰਡ ਖੰਡਿਆਉਣ ਹੋਏ ਪਿਆ, ਕਿਉਂਕਿ ਘਰ ਦੀ ਪਏ ਲੱਗੇ ਪਏ ਨੇ ਸਫਾਈ ਕਰਨ। ਤੇ ਆਪਾਂ ਸਾਰਾ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ ਤੇ ਬਣੇ ਰਹੋ ਸਾਡੇ ਸਫ਼ਰ ਨਾਲ, ਸਾਡੇ ਬਲੌਗ ਨਾਲ। ਵੀਡੀਓ ਤੁਹਾਡੇ ਸਾਡੇ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੇ ਸਫ਼ਰ ਨੂੰ, ਅੱਜ ਦੇ ਬਲੌਗ ਨੂੰ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣੇ ਬਾਬਾ ਜੀ ਦਾ ਰੂਮ, ਕਮਰਾ ਦਿਖਾ ਰਹੇ ਹਾਂ, ਜਿੱਥੇ ਕਰਨੇ ਆਪਾਂ ਨੇ ਜੀ ਅਖੰਡ ਪਾਠ, ਸਹਿਜ ਪਾਠ ਦੀ ਆਰੰਭਤਾ। ਤੇ ਇਸ ਇਸ ਕਮਰਾ ਆਪਾਂ ਕਰ ਰਹੇ ਹਾਂ ਤਿਆਰ ਬਾਬਾ ਜੀ ਦੇ ਪ੍ਰਕਾਸ਼ ਵਾਸਤੇ, ਜਿੱਥੇ ਆਪਣੇ ਅੱਖਾਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਉਣਾ। ਤੇ ਬਾਕੀ ਘਰ ਵਿੱਚ ਸਾਰੇ ਹੋਏ ਪਏ ਖੰਡਣ ਖੰਡਿਆਉਣ, ਮੰਜੇ ਕਿਤੇ ਪਏ ਨੇ, ਇੱਧਰ ਆਹ ਪਿਆ ਖੰਡਿਆ, ਇੱਧਰ ਆਹ ਪਿਆ ਖੰਡਿਆ, ਤੇ ਬਾਕੀ ਲੱਗੇ ਪਏ ਨੇ ਸਫਾਈ ਕਰਨ। ਹੌਲੀ ਹੌਲੀ ਤੁਹਾਨੂੰ ਬਾਕੀ ਦਿਨ ਚ ਜਿਵੇਂ ਦਿਖਾਵਾਂਗੇ ਸਾਰਾ ਕੁਝ, ਕਦੇ ਸਫਾਈ ਹੁੰਦੀ ਦਿਖਾਵਾਂਗੇ। ਤੇ ਫਿਲਹਾਲ ਤੇ ਇਸ ਟਾਈਮ ਆਪਾਂ ਖੰਡ ਖੰਡਾਉਣੇ ਸਾਰੇ ਘਰ 'ਚ ਹੋਏ ਪਏ ਆ, ਤੇ ਇੱਧਰ ਕਮਰੇ ਦੀ ਸਫਾਈ ਕਰਨੇ। ਬਾਕੀ ਅੱਜ ਸਮਾਨ ਵਕ ਲੈ ਕੇ ਆਉਣਾ ਥੋੜਾ ਮੋਟਾ, ਜੋ ਵੀ ਮਹਾਰਾਜ ਦੇ ਪ੍ਰਕਾਸ਼ ਵਾਸਤੇ ਆਪਾਂ ਨੂੰ ਜੋ ਵੀ ਚਾਹੀਦਾ ਉਹ ਲੈ ਕੇ ਆਵਾਂਗੇ। ਬਾਕੀ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਬਾਹਰ। ਤੇ ਅੱਜ ਆਪਾਂ ਫਿਲਹਾਲ ਘਰੇ ਹੀ ਆ ਤੇ ਕਰਨੀਆਂ ਨੇ ਜੀ ਆਪਾਂ ਤਿਆਰੀਆਂ ਮਹਾਰਾਜ ਦੇ ਪ੍ਰਕਾਸ਼ ਦੀਆਂ। ਲੱਗੇ ਪਏ ਨੇ ਜੀ ਬੰਦੇ ਸਾਡੇ ਸਫਾਈਆਂ ਕਰਨ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਉਣਾ ਹੈ, ਤੇ ਇੱਧਰ ਲੱਗੇ ਪਏ ਨੇ ਸਫਾਈਆਂ ਕਰਨ। ਕਿਉਂ ਬਈ ਹੈ? ਤੇ ਉਹ ਲੱਗ ਰਿਹਾ ਇੱਕ ਉਧਰ। ਤੇ ਅੱਜ ਸਾਰਾ ਦਿਨ ਚੱਲਣਗੀਆਂ ਸਫਾਈਆਂ ਹੈ। ਕਿਵੇਂ
ਉਧਰ ਕੀ ਹੈ?
ਨਾ ਲੱਗ ਰਿਹਾ ਬੰਦਾ ਕੰਮ ਕਰਨ ਯਾਰ, ਐ ਤੈਨੂੰ ਮਾੜਾ ਗੱਲ ਕਿਉਂ ਕਹਿਣਾ ਤੂੰ ਉਹਨੂੰ ਬੰਦੇ ਨੂੰ? ਇੱਧਰ ਕੰਮ ਨੂੰ ਗਿਣਦਾ ਨਹੀਂ ਬਈ ਹੈ। ਇਹਦਾ ਤਾਂ ਵਿਹਲਾ ਹੈ ਹੈ ਵਿਹਲੜਾ ਜਿਹਾ
ਵਿਹਲੜ ਦਾ।
ਹੈ। ਸਰਦਾਰ ਤਾਂ ਆਪ ਨਹੀਂ ਹੈਗਾ, ਸਰਦਾਰ ਨੇ ਸ਼ਾਮ ਦਵਾ ਦਿੰਦੇ ਨੂੰ। ਤੇ ਅੱਜ ਸ਼ਾਮ ਨੂੰ ਸਮਾਨ ਵੀ ਲੈ ਕੇ ਆਵਾਂਗੇ, ਤੇ ਹੁਣ ਥੋੜੇ ਕਰ ਲਈਏ ਸਫਾਈਆਂ, ਫਿਰ ਦੇਖਦੇ ਆਂ ਅੱਜ ਦਾ ਹੈ। ਆਓ ਚੱਲਿਆ ਮੈਂ ਚਾਨਣੀ ਚੁੰਨੀ ਵਗੈਰਾ ਚੱਕ ਕੇ, ਚਾਨਣੀ, ਦਰੀਆਂ, ਤਖਤ ਪੋਸ਼, ਜਿਹੜਾ ਕੁਛ ਹੁੰਦਾ ਬਾਬਾ ਜੀ ਦਾ ਸਮਾਨ। ਬਾਕੀ ਹੋਰ ਜਿਹੜਾ ਸਮਾਨ ਲੈ ਕੇ ਆਉਣਾ ਪ੍ਰਕਾਸ਼ ਵਾਸਤੇ, ਆਪਾਂ ਅੱਜ ਸਾਰਾ ਕੁਝ ਲੈ ਕੇ ਆਉਣਾ ਹੈ। ਤੇ ਆ ਸਾਡੇ ਤੁਹਾਨੂੰ ਪੌਦੇ ਦਿਖਾ ਦਈਏ ਥੋੜੇ ਜੀ। ਆ ਸਾਡਾ ਚੀਕੂ ਹੈ, ਤਕਰੀਬਨ ਚੀਕੂ ਨੇ ਐਤਕੀ ਪਹਿਲੀ ਵਾਰ ਫਲ ਚੱਕਿਆ। ਤੇ ਇੱਧਰ ਆਪਣਾ ਕੜੀ ਪੱਤਾ, ਤੁਹਾਨੂੰ ਆਪਣਾ ਆੜੂ ਦਿਖਾਉਣੇ, ਨਾਲੇ ਆੜੂ ਨੇ ਵੀ ਐਤਕੀ ਫਲ ਚੱਕ ਲਿਆ ਆਪਣੇ ਨੇ, ਤੇ ਪਹਿਲੀ ਵਾਰ ਸਾਰੇ ਐਤਕੀ ਦਰਖਤਾਂ ਨੇ ਆਪਣੇ ਫਲ ਚੱਕ ਰਹੇ ਨੇ। ਤੇ ਆਹ ਦੇਖੋ, ਚੱਕ ਲਏ ਫਲ, ਆੜੂਆਂ ਨੇ ਬਹੁਤ ਫਲ ਚੱਕ ਲਏ। ਇੱਕ ਆਪਣੇ ਕੇਨੂ ਹੈ, ਤੁਹਾਨੂੰ ਉਹ ਵੀ ਦਿਖਾ ਦਈਏ, ਉਹ ਵੀ ਅੱਜ ਫਲ ਚੱਕ ਰੱਖਿਆ ਕਿ ਉਹ ਵੀ ਤਿਆਰ ਹੈ ਫਲ ਦੇਣ ਨੂੰ। ਤੇ ਹੁਣ ਚੱਲਦੇ ਆਪਾਂ ਕੇਨੂ ਕੋਲ। ਤੇ ਆਹ ਦੇਖੋ, ਛੋਟਾ ਛੋਟਾ ਬਹੁਤ ਫਲ ਚੱਕ ਰੱਖਿਆ ਆਹ ਦੀਗਾ, ਆਹ ਲੱਗ ਰਹੇ ਨੇ ਛੋਟੇ ਛੋਟੇ। ਕਿ ਪਹਿਲੀ ਵਾਰ ਇਹ ਸਾਰੇ ਜਿਹੜੇ ਆਪਣੇ ਪੌਦੇ ਨੇ ਨਾ, ਇਹ ਕੀ ਪਹਿਲੀ ਵਾਰ ਫਲ ਚੱਕਣਗੇ। ਬਾਕੀ ਜੇ ਦਿਨ ਦਾ ਬਲੌਗ ਜਿਸ ਤਰ੍ਹਾਂ ਵੀ ਹੁੰਦਾ ਦੇਖਿਆ ਤੁਹਾਨੂੰ ਦਿਖਾਉਂਦੇ ਰਹਾਂਗੇ। ਫਿਲਹਾਲ ਮਾੜੇ ਸਾਫ ਸਫਾਈ ਕਰਾ ਲਈਏ। ਲੈ ਵੀ ਦੋਸਤੋ, ਹੁਣ ਹੋ ਗਈ ਆਪਣੀ ਸ਼ਹਿਰ ਜਾਣ ਦੀ ਤਿਆਰੀ ਤਕਰੀਬਨ। ਬਾਕੀ ਸਫਾਈ ਉਹ ਪਿੱਛੇ ਹਜੇ ਵੀ ਲੱਗੇ ਪਏ ਨੇ ਕਰਨ, ਥੋੜ੍ਹੀ ਰਹਿ ਗਈ, ਉਹ ਕਰ ਕਰ ਲੈਣਗੇ। ਤੇ ਆਪਾਂ ਹੁਣ ਚੱਲੇ ਹਾਂ ਸ਼ਹਿਰ, ਕਿਉਂ ਕੱਲ੍ਹ ਨੂੰ ਪਹਿਲਾਂ ਦੱਸਿਆ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਉਣਾ ਤੇ ਉਹਦੇ ਵਾਸਤੇ ਜੋ ਵੀ ਸਮੱਗਰੀ ਹੁੰਦੀ ਹੈ, ਜਿਵੇਂ ਧੂਪ, ਪਤਾਸੇ, ਜੋ ਵੀ ਥੋੜ੍ਹਾ ਮੋਟਾ ਸਮਾਨ ਹੁੰਦਾ ਨਾ, ਉਹ ਆਪਾਂ ਹੁਣ ਲੈ ਕੇ ਆਉਣਾ ਸ਼ਹਿਰ ਤੋਂ। ਤੇ ਤੇ ਬਾਕੀ ਨਾਲ ਗੁੜੀਆ ਜਾਊਗੀ, ਉਹਨੂੰ ਥੋੜ੍ਹਾ ਜਿਹਾ ਕੰਮ ਹੈ ਤੇ ਆਪਾਂ ਲੈ ਕੇ ਆਵਾਂ ਸਮਾਨ ਸਾਰਾ। ਫਿਰ ਆ ਕੇ ਬਸ ਸ਼ਾਮ ਨੂੰ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਤੇ ਬਾਕੀ ਸਮਾਨ ਲੈ ਕੇ ਆਵਾਂਗੇ ਫਿਰ। ਹਾਂਜੀ, ਆਪਾਂ ਤੁਹਾਨੂੰ ਦੱਸਿਆ ਆਪਾਂ ਗਏ ਸੀ ਟੋਹਾਣਾ ਤੇ ਬਾਬਾ ਜੀ ਦੇ ਕੱਲ੍ਹ ਨੂੰ ਆਪਣੇ ਕਰਾਉਣੇ ਪ੍ਰਕਾਸ਼, ਤੇ ਸਮਾਨ ਲੈ ਕੇ ਆਏ ਆ, ਜਿਵੇਂ ਕਿ ਪਾਣੀ ਵਾਲਾ ਨਾਰੀਅਲ ਤੇ ਪਰਫਿਊਮ, ਧੂਪ ਤੇ ਇੱਕ ਸਰੋਪਾ, ਅਗਰਬੱਤੀਆਂ, ਪਤਾਸੇ, ਖੰਮਣੀ। ਤੇ ਇਹਦੇ ਵਿੱਚ ਲਿਆਂਦੇ ਨੇ ਆਪਾਂ ਨੇ ਜੀ ਕੀ ਨੇ ਫੁੱਲ। ਜੇ ਆਪਾਂ ਬਾਬਾ ਜੀ ਦੀ ਡੈਕੋਰੇਸ਼ਨ ਕਰਨੀ ਹੈ, ਥੋੜੇ ਮੋਟੇ ਬਚ ਗਏ ਤਾਂ ਆਪਾਂ ਬਾਬਾ ਜੀ ਦੇ ਉੱਪਰ ਵੀ ਉਹ ਕਰਾਂਗੇ। ਹੈ ਆਈ ਹੈ ਆਈ ਹੈ। ਆਹ ਦੇਖੋ, ਦੇਖਣ ਲੱਗ ਰਿਹਾ ਇੱਧਰ ਖੜਿਆ ਹੈ। ਹਾਂਜੀ, ਤੇ ਹੁਣ ਕੀ ਬਣਾਉਂਗੇ?
ਕਰਦੇ ਆ ਫੁੱਲਾਂ ਨੂੰ ਪੱਤੇ ਅੱਡ ਅੱਡ।
ਕੀ ਕਲੇ ਕਲੇ ਐ। ਚਲੋ ਆ ਪੱਖਾ ਤਾਂ ਬੰਦ ਕਰ ਦੋ, ਪੱਖੇ ਉਹ ਕਰਨਗੇ ਇਹ। ਹਾਂ, ਇਹ ਹੈ ਇਹ ਦੇਖਦਾ ਸਵੇਰੇ ਬਣੂਗੀ ਇੱਕ, ਫਿਰ ਉਹ ਤਾਂ ਹੁਣ ਦਿਨ ਚ ਕੱਲ ਫਿਰ ਵੀ ਚਾਹੀਦਾ, ਬਾਅਦ ਚ ਵੀ ਆਇਆ ਕਰੂਗਾ। ਦੇਖਦੇ ਬਾਬੇ ਨੂੰ ਮੰਗਾਏ ਤੇਗੇ। ਹਵਾ ਤਾਂ ਵੈਸੇ ਬਾਹਰ ਬਹੁਤ ਚੱਲ ਰਹੀ ਹੈ ਹਨਾ,
ਇੱਕ ਤਾਂ ਭੋਗ
ਇਹ ਪਾ ਲਿਓ।
ਹੂੰ ਇੱਕ ਮੈਂ ਤੁਹਾਡੇ ਕੋਲ ਹੀ ਦਿੰਦੀ ਹਾਂ, ਉਹ ਜਿਹੜੇ ਰੋਜ਼ ਪੈਟਲਸ ਨਹੀਂ ਹੋਊਗਾ।
ਹਾਂ, ਤੇ ਬਾਕੀ ਇੱਧਰ ਸੇਵਾ ਚੱਲ ਰਹੀ ਹੈ, ਜਿਵੇਂ ਆਪਾਂ ਕਰਦੇ ਹਾਂ ਹੁਣ ਫੁੱਲ ਅਲੱਗ ਅਲੱਗ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਸਮਾਨ ਲੈ ਕੇ ਆਉਣਾ। ਫਿਰ ਬਾਬਾ ਜੀ ਦੀ ਜੋ ਡੈਕੋਰੇਸ਼ਨ ਹੈ ਕੁਛ ਸ਼ਾਮ ਨੂੰ ਕਰਾਂਗੇ, ਬਾਕੀ ਕੁਛ ਕੱਲ੍ਹ ਨੂੰ ਕਰਾਂਗੇ। ਜਿਵੇਂ ਕੰਮ ਹੁੰਦਾ ਉਹ ਦੱਸਦੇ ਰਹਾਂਗੇ ਤੁਹਾਨੂੰ। ਕੱਲ੍ਹ ਵਾਸਤੇ ਜਿਹੜਾ ਆਪਾਂ ਸਮਾਨ ਚਾਹੀਦਾ ਬਾਬਾ ਜੀ ਦਾ, ਜਿਵੇਂ ਤਖਤ ਪੋਸ਼, ਚਾਨਣੀ ਵਗੈਰਾ, ਆਪਾਂ ਸਾਰਾ ਕੁਛ ਲੈ ਕੇ ਹੁਣ ਆਏ ਆ ਤੇ ਉਹ ਆਉਂਦੀ ਵਿੱਚ ਟਰਾਲੀ ਲੈ ਕੇ ਤੇ ਆਪਾਂ ਤੁਹਾਨੂੰ ਸਮਾਨ ਦਿਖਾਵਾਂਗੇ। ਇੱਕ ਸਾਡਾ ਬੰਦਾ ਆਇਆ ਸਵੇਰ ਦਾ, ਲਾਰੇ ਲਾਉਣ ਲੱਗ ਰਿਹਾ। ਆ ਗਏ ਸਾਡੇ ਪੱਕੇ ਸੇਵਾਦਾਰ ਸਮਾਨ ਲੈ ਕੇ। ਕੱਲ ਨੂੰ ਤੁਹਾਨੂੰ ਦੱਸਿਆ ਪ੍ਰਕਾਸ਼ ਕਰਾਉਣਾ, ਆਪਾਂ ਸਮਾਨ ਲੈ ਕੇ ਆਏ ਨੇ। ਤੇ ਆਹ ਬੰਦਾ ਨਾ ਇਹ ਸਵੇਰ ਦਾ ਲਾਰੇ ਲਾਉਣ ਲੱਗ ਰਿਹਾ ਸੀਗਾ, ਇਹਨੂੰ ਹੁਣ ਆਪਾਂ ਗਾਲਾਂ ਕੱਢ ਕੱਢ ਕੇ ਨਾ ਮਸਾਂ ਬੁਲਾਇਆ।
ਤਕਲੀਫ ਕੀ ਹੈ ਤੈਨੂੰ ਨਾ ਪਤਾ ਤਾਂ
ਟਾਈਮ ਵੀ ਲੱਗੇ।
ਟਾਈਮ ਨੂੰ ਦੱਸਦਾ ਹਾਲ ਜੋੜ ਰੱਖਿਆ।
ਚੱਪਲ ਟੁੱਟ ਗਈ, ਉਹ ਫੈਵਿਕਵਿਕ ਲਿਆ ਜਾ ਕੇ।
ਕਿੱਧਰ ਜਾਣਾ ਸੀਗਾ?
ਹੈ?
ਟਾਹਣੇ।
ਉਹ ਦੋ ਤਿੰਨ ਗੇੜੇ ਲੱਗ ਗਏ ਨੇ ਸਾਨੂੰ।
ਤੇ ਆਪਣੇ ਸੇਵਾਦਾਰ ਨੇ ਭਾਈ, ਇਹ ਹੁਣ ਸਮਾਨ ਲੈ ਕੇ ਨੇ ਥੱਕ ਕੇ, ਦੇਖ ਮੂੰਹ ਦੇਖ, ਬਹੁਤ ਦੂਰੋਂ ਚੱਲ ਕੇ ਆਏ ਨੇ ਇਹ। ਹੈ ਥੱਕ ਗਏ ਕਿਉਂ? ਆ ਥੱਕ ਗਏ ਮੁੰਡੇ, ਚਾਹ ਪਾ- ਹਾਂ ਓਏ, ਇਹ ਚਾਹ ਪਾਣੀ ਪਿਆਦਾ, ਥੱਕ ਗਏ ਰਸਤੇ 'ਚ ਮੁੰਡੇ। ਹੈ ਹੈ ਲਾ ਦੋ ਬਈ, ਲਾ ਦੋ ਸੇਵਾਦਾਰੋ, ਸਮਾਨ ਲਾ ਦੋ। ਹੈਂ, ਸ਼ਾਬਾਸ਼ ਸ਼ਾਬਾਸ਼, ਮੁੰਡੇ ਬਹੁਤ ਹਿੰਮਤੀ ਨੇ। ਤੁਹਾਨੂੰ ਫਿਰ ਭੇਜਾਂਗੇ ਕੰਮ, ਭੇਜਾਂਗੇ ਕਾ ਤੁਹਾਨੂੰ ਕੰਮ ਭੇਜਾਂਗੇ। ਹਾਂ, ਲਾ ਦੋ, ਲਾ ਦੋ ਕਰਾ ਸਾਰਾ। ਹੁਣ ਫੋਨ ਆਇਆ ਉਹਨਾਂ ਦਾ। ਲਾ ਦੋ ਸੇਵਾਦਾਰੋ।
ਉਹ ਮੈਨੂੰ ਇੰਨਾ ਆਸਤੀ ਮੈਂ ਕਾਕੇ ਕੋਲੇ ਮਿਲ ਜੂ ਯਾਰ ਫੈਵਿਕ। ਨਾ ਫਿਰ ਉਹ ਹੈ ਬਲਜਿੰਦਰ, ਇਹਨੂੰ ਬੰਦ ਕਰ ਲੈ।
ਨਹੀਂ ਮਿਸਤਰੀ ਤੂੰ ਐ। ਨਹੀਂ ਕਰਦੇ ਹੁਣ ਤੇ ਗਾਲਾਂ ਨਹੀਂ ਕੱਢਾਂ ਤੈਨੂੰ। ਇੱਕ ਆ ਇਹ ਜਿਹਾ ਆ ਬੰਦਾ ਵੇਖ, ਆ ਇੱਕ ਆ ਬੰਦਾ ਵੇਖ ਜਿਵੇਂ ਉਹ ਹੈ।
ਕੀ ਹੈ?
ਕੰਮ ਸਵੇਰ ਦੇ ਫੋਨ ਲੱਗਣਾ ਲਾਉਣਾ, ਲਾਰੇ ਲੱਗ ਪਏ।
ਮੇਰੇ ਲਈ ਤਾਂ ਇੱਕ ਹੀ ਫੋਨ ਆਇਆ ਬਈ।
ਇੱਧਰ ਪੁੱਛ ਤੇਰੇ ਬੰਦੇ ਨੂੰ।
ਉਸ ਲਵੇ ਆਇਆ ਹੋਣਾ, ਮੇਰੇ ਲਵੇ ਤੇ ਨਹੀਂ ਆਇਆ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਸ੍ਰੀ ਅਕਾਲ ਜੋ ਸਹਿਜ ਪਾਠ ਦੀ ਆਰੰਭਤਾ ਕਰਾਉਣੀ ਹੈ। ਸੋ ਉਹਦਾ ਆਪਾਂ ਸਾਰਾ ਜੋ ਸਮੱਗਰੀ ਸੀ, ਜੋ ਸਮਾਨ ਸੀਗਾ ਸਹਿਜ ਪਾਠ ਆਰੰਭ ਕਰਨ ਵਾਸਤੇ, ਤਕਰੀਬਨ ਆਪਾਂ ਸਾਰਾ ਕੁਝ ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ, ਆਪਾਂ ਲੈ ਕੇ ਆਏ ਹਾਂ। ਤੇ ਕੱਲ੍ਹ ਨੂੰ ਹੋਣਾ ਜੀ ਸਹਿਜ ਪਾਠ ਆਰੰਭ। ਸੋ ਉਹਦੀ ਤਿਆਰੀਆਂ ਆਪਣੇ ਅੱਜ ਤਕਰੀਬਨ ਹੋ ਗਈਆਂ। ਸਵੇਰੇ ਆਪਾਂ ਤਕਰੀਬਨ ਨੌ ਕੁ ਵਜੇ ਆਪਾਂ ਸਹਿਜ ਪਾਠ ਦੀ ਜੋ ਆਰੰਭਤਾ ਹੋਣੀ ਹੈ। ਸੋ ਉਸ ਵਿੱਚ ਸਾਰੇ ਬਲੌਗ ਰਾਹੀਂ ਤੁਹਾਨੂੰ ਆਪਾਂ ਜੋ ਸਹਿਜ ਪਾਠ ਆਪਾਂ ਤੁਹਾਨੂੰ ਸਾਰਾ ਉਹ ਦਿਖਾਵਾਂਗੇ। ਸੋ ਸਾਡੇ ਪਿਛਲੇ ਬਲੌਗ ਦੇਖਣ ਲਈ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਚੈਨਲ ਤੇ ਤਕਰੀਬਨ ਪਹਿਲੀ ਵਾਰ ਆਉਂਦੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਇਸੇ ਤਰ੍ਹਾਂ ਪਿਆਰ ਕਰਦੇ ਰਹੋ, ਖੁਸ਼ੀਆਂ ਖੇੜੇ ਰਹੋ, ਖੁਸ਼ੀਆਂ ਖੇੜੇ ਜੀ ਬਸੋ, ਖੁਸ਼ ਰਹੋ, ਪਰਿਵਾਰ ਖੁਸ਼ ਰਹੇ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।